ਮੈਂ ਸਰਕਾਰ ਨੂੰ ਕਹਿਣਾ ਚਾਹਣਾ, ਅੱਜ ਛੇ ਛੇ ਦਿਨ ਹੋ ਗਏ ਸਾਡੇ ਪਿੰਡਾਂ 'ਚ ਬਿਜਲੀ ਨਹੀਂ ਆਈ, ਬੋਰ ਚੱਲ ਨਹੀਂ ਰਹੇ। ਉਹਨਾਂ ਨੂੰ ਪੁੱਛਦਾ, ਕਹਿੰਦਾ ਡਿਊਟੀ ਤੇ ਆ। ਵੀ ਤੁਹਾਡਾ ਬੇੜਾ ਬਹਿ ਜਾ, ਡਿਊਟੀ ਤੇ ਹੋਰ ਦੀ ਲਾਓ। ਬਿਜਲੀ ਬੋਰਡ ਨੂੰ ਪਾਣੀ ਪਿੰਡਾਂ 'ਚ ਦੇਣਾ, ਝੋਨਿਆਂ ਨੂੰ ਦੇਣਾ, ਖੇਤੀ ਨੂੰ ਲਾਉਣਾ, ਉੱਥੇ ਆ ਕੇ ਕੰਮ ਕਰਨ। ਕਦੀ ਮਾਸਟਰਾਂ ਦੀਆਂ ਡਿਊਟੀਆਂ, ਕਦੀ ਬਿਜਲੀ ਬੋਰਡ ਦੀ ਡਿਊਟੀ, ਬਹੁਤ ਮਾੜੀ ਗੱਲ।
ਉੱਠ ਕੇ ਬਣਾਉਣਾ।
ਸਰਕਾਰ ਨੇ ਤਾਂ ਲੱਠ ਬੰਨਤੀ। ਹੁਣ ਤੁਹਾਨੂੰ ਬੇਨਤੀ ਕਰਦਾ ਭਰਾਵੋ, ਜੇ ਤੁਸੀਂ ਖੜੇ ਹੋਗੇ, ਇਕੱਠੇ ਹੋ ਗਏ, ਜਿਵੇਂ ਬਰਾ- ਆਪਣਾ ਸੰਗਰੂਰ ਦੇ ਵਿੱਚ ਐਸਐਸਪੀ ਘੇਰਿਆ, ਫਿਰ ਤੁਹਾਡਾ ਆਹ ਹੱਕ ਬਣਦਾ, ਹੋਰ ਨਹੀਂ। ਜੋ ਵੀ ਮੁਲਾਜ਼ਮ ਆਉਂਦਾ ਉਹਨੂੰ ਘੇਰੋ ਖੇਤਾਂ ਦੇ ਵਿੱਚ, ਉਹਨੂੰ ਸਵਾਲ ਪੁੱਛੋ। ਭਗਵੰਤ ਮਾਨ ਨੇ ਆਖਿਆ ਸੀ, ਮੈਨੂੰ ਸਵਾਲ ਪੁੱਛਿਆ ਕਰੋ। ਉਹਨੂੰ ਸਵਾਲ ਪੁੱਛੋ ਵੀ ਸਾਡੇ ਘਰੇ ਮਸ਼ੀਨਰੀ ਘੱਲੀ ਆ ਪਿੰਡ ਦੇ ਵਿੱਚ? ਜੇ ਮਸ਼ੀਨਰੀ ਘੱਲੀ ਆ, ਫਿਰ ਅਸੀਂ ਅੱਗ ਨਹੀਂ ਲਾਉਂਦੇ ਲੂੰਦੇ, ਫਿਰ ਅਸੀਂ ਪਰਾਲੀ ਦੀ ਸਾਂਭ ਸੰਭਾਲ ਕਰਦੇ ਆ। ਉਹ ਬੇਈਮਾਨੋ, ਤੁਸੀਂ ਸਾਰੀਆਂ ਚੀਜ਼ਾਂ ਤੋਂ ਭੱਜ ਗਏ।
ਪਿੰਡ ਕਿਹੜਾ? ਫਰੀਦਕੋਟ।
ਨਾ ਬਿਜਲੀ ਕ- ਆਪਣਾ ਮਸ਼ੀਨਰੀ ਘੱਲੀ, ਨਾ ਤੁਸੀਂ ਰਣਜੀਤ ਜੀਵਨ ਦੀ ਰਿਪੋਰਟ ਦੇ ਨਾਲ ਸਾਨੂੰ ਸੱਤ ਹਜ਼ਾਰ ਫੀ ਏਕੜ ਮੁਆਵਜ਼ਾ ਦਿੱਤਾ, ਸਹਾਇਤਾ ਦਿੱਤੀ। ਫਿਰ ਅਸੀਂ ਕਰੀਏ ਤੇ ਕਰੀਏ ਵੀ ਕੀ? ਜੇ ਤੁਸੀਂ ਇਹ ਚੀਜ਼ਾਂ ਸਾਨੂੰ ਪੁੱਛੋ, ਉਹਨਾਂ ਨੂੰ ਖੇਤਾਂ 'ਚ ਆਇਆਂ ਨੂੰ ਪੁੱਛੋ, ਉੱਥੋਂ ਦੇ ਖੇਤੀਬਾੜੀ ਮਹਿਕਮੇ ਨੂੰ ਪੁੱਛੋ, ਜੇ ਕੋਈ ਉੱਚ ਅਧਿਕਾਰੀ ਆਉਂਦਾ ਉਹਨੂੰ ਪੁੱਛੋ ਵੀ ਕਿਹੜੀ ਮਸ਼ੀਨ ਸਾਡੇ ਪਿੰਡ 'ਚ ਘੱਲੀ ਆ। ਤੇ ਅਸੀਂ ਪੰਜ ਕਿੱਲੇ ਦੇ ਜੱਟ ਜਿਹੜੇ ਆ ਦੁਖੀ ਹੋ ਰਹੇ ਆ, ਮਸ਼ੀਨਰੀ ਅਸੀਂ ਲੈ ਨਹੀਂ ਸਕਦੇ, ਫਿਰ ਅਸੀਂ ਇਹਨੂੰ ਸਾਂਭੀਏ ਕਿਵੇਂ? ਦੱਸੋ ਸਾਨੂੰ। ਇਸ ਤਰੀਕੇ ਨਾਲ ਅਸੀਂ ਵੱਢ ਦਿਆਂਗੇ, ਰੀਪਰ ਮਾਰ ਦਿਆਂਗੇ, ਇਹਦੋਂ ਅਗਲਾ ਕੰਮ ਤੁਹਾਡਾ ਚੱਕ ਲਿਓ। ਜੇ ਤੁਸੀਂ ਝੋਨਾ ਲਿਜਾ ਸਕਦੇ ਆ ਤੇ ਸਾਡੀ ਪਰਾਲੀ ਵੀ ਲੈ ਜਾਓ। ਆਹ ਹੁਣ ਤੁਹਾਨੂੰ ਮੈਂ ਦੱਸਦਾ ਕਿ ਝੋਨਾ ਆਇਆ ਨਹੀਂਗਾ। ਇੱਥੇ ਇੱਕ ਝੰਡੂ ਕਹਿੰਦੇ ਤੇ ਝੰਡੂ ਅਹ ਝੰਡੂ ਕਹਿੰਦੇ ਚੋਟੀਆਂ ਦੇ ਆ ਬਰਨਾਂ ਦੇ ਵਿੱਚ ਇੱਕ ਸੈਲਰ ਆ, ਵੀਹ ਹਜ਼ਾਰ ਬੋਰੀ ਇਕੱਠੀ ਹੋ ਰਹੀ ਆ। ਵੀਹ ਹਜ਼ਾਰ ਕਿੱਥੋਂ ਆਈ ਆ? ਜਾਂ ਤਾਂ ਦੋ ਨੰਬਰ ਚ ਆਈ ਆ ਤੇ ਜਾਂ ਜਾਂ ਇਹਨਾਂ ਕਿਸਾਨਾਂ ਦਾ ਗਲ ਵੱਢਿਆ, ਉੱਥੋਂ ਹੀ ਆਈ ਨਾ। ਆਪਾਂ ਆੜ੍ਹਤੀਏ ਥੱਲੇ ਮਜਬੂਰ ਆ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦਾ ਕਿਸਾਨਾਂ ਨੂੰ, ਇਹ ਪੰਜ ਮੰਗਾਂ ਦਾ ਆਪਣਾ ਮੰਗ ਪੱਤਰ ਆ। ਜੇ ਪੰਜੇ ਮੰਗਾਂ ਤੁਹਾਨੂੰ ਮਨਜ਼ੂਰ ਨੇ, ਫਿਰ ਹੱਥ ਖੜੇ ਕਰਕੇ ਦੱਸੋ, ਫਿਰ ਇਹੀ ਮੰਗ ਪੱਤਰ ਦੇਵਾਂਗੇ। ਤੇ ਨਾਲੇ ਹੱਥ ਇਹ ਵੀ ਖੜੇ ਕਰੋ ਵੀ ਜੇ ਸਾਡੇ ਕਿਸੇ ਕਿਸਾਨ ਨੂੰ ਫੜਿਆ, ਥਾਣੇ 'ਚ ਘੱਲਿਆ, ਤੇ ਅਸੀਂ ਜਾਂ ਥਾਣਾ ਘੇਰਾਂਗੇ ਤੇ ਖੇਤਾਂ 'ਚ ਘੇਰਾਂਗੇ।
ਠੀਕ ਆ, ਧੰਨਵਾਦ, ਵਧਾਈ ਆ ਤੁਹਾਨੂੰ। ਇਸ ਕਰਕੇ ਆਪਣਾ ਪੱਕਾ ਮਤਲਬ ਆ, ਪੱਕੀ ਗੱਲ ਆ, ਸਰਕਾਰ ਦੇ ਦੇ ਸੰਦ, ਸਰਕਾਰ ਦੇ ਦੇ ਸਹਾਇਤਾ, ਅਸੀਂ ਬਿਲਕੁਲ ਅੱਗ ਨਹੀਂ ਲਾਉਣੀ। ਜੇ ਫੇਰ ਅੱਗ ਲਾਵਾਂਗੇ, ਪਾ ਦਿਓ ਪਰਚੇ, ਘੱਲ ਦਿਓ ਜੇਲ੍ਹਾਂ 'ਚ। ਤੇ ਮੈਂ ਸਰਕਾਰ ਨੂੰ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਤੂੰ ਸਾਨੂੰ ਅੱਗ ਲਾਈ ਤੋਂ ਫੜਨਾ ਚਾਹੁੰਦਾ, ਸਾਨੂੰ ਕਰੋ ਗ੍ਰਿਫਤਾਰ, ਅਸੀਂ ਆਉਣੇ ਹੁਣੇ, ਅਸੀਂ ਭਰਨੇ ਬਣਾ ਲੈਂਦੇ ਹਾਂ ਕਮੇਟੀਆਂ, ਕਰੋ ਸਾਨੂੰ ਅੰਦਰ। ਸਾਡੀ ਮਜਬੂਰੀ ਆ, ਅੱਗ ਲਾਉਣ ਦੀ ਵੀ ਮਜਬੂਰੀ ਆ। ਜੇ ਮਜਬੂਰੀ ਆ ਤਾਂ ਹੀ ਲਾਉਣੇ ਆ, ਨਹੀਂ ਸਾਡਾ ਕੀ ਲੋੜ ਆ? ਆ ਜਿੰਨੇ ਕਿਸਾਨ ਆਏ ਨੇ, ਇਹਨਾਂ ਨੂੰ ਘਰੇ ਕੰਮ ਨਹੀਂ, ਇਹਨਾਂ ਨੇ ਘਰੇ ਕੰਮ ਕੋਈ ਕਰਨਾ ਨਹੀਂ, ਇਹ ਵਿਹਲੇ ਤਾਂ ਨਹੀਂ, ਪਰ ਸਾਡੀ ਮਜਬੂਰੀ ਬਣ ਗਈ, ਸਾਡਾ ਬਣ ਗਿਆ ਰੋਣਾ ਪਿੱਟਣਾ ਤੁਹਾਡੇ ਅੱਗੇ, ਇਹ ਪੰਜਾਬ ਦੇ ਸੱਥਰਾਂ ਤੇ ਬਹਿਣਾ, ਇਹਨਾਂ ਐਸੀਆਂ ਨੂੰ ਅਸੀਂ ਦੱਸਣਾ ਵੀ ਸਾਨੂੰ ਅਸੀਂ ਤਕਲੀਫਾਂ, ਸਾਨੂੰ ਦੁੱਖ ਆ, ਤੇ ਤੁਸੀਂ ਸਾਡੀਆਂ ਮੰਗਾਂ ਮੰਨੋ, ਤੁਸੀਂ ਸਾਡੇ ਪਿੰਡਾਂ ਦੇ ਵਿੱਚ ਸੰਦ ਘੱਲੋ, ਸਾਧਨ ਘੱਲੋ, ਸਾਨੂੰ ਸਹਾਇਤਾ ਦਿਓ। ਅਸੀਂ ਬਿਲਕੁਲ ਵੀ ਨਹੀਂ ਅੱਗ ਲਾਉਂਦੇ। ਅੱਗ ਅਸੀਂ ਲਾਉਣਾ ਨਹੀਂ ਚਾਹੁੰਦੇ, ਤੁਸੀਂ ਲਾਉਣੇ ਆ, ਅਸੀਂ ਨਹੀਂ ਲਾਉਣਾ ਚਾਹੁੰਦੇ। ਜੇ ਤੁਸੀਂ ਛੇ ਸਾਲ ਹੋ ਗਏ ਸਾਨੂੰ ਆਂਹਦਿਆਂ ਨੂੰ ਸੰਦ ਸੰਦ ਘੱਲੋ ਸਾਡੇ ਕੋਲ। ਸਾਡੇ ਐਸਡੀਐਮ ਸਾਹਿਬ ਆ ਗਏ ਸੀ, ਮੈਂ ਆਖਿਆ ਸੀ ਵੀ ਤੁਸੀਂ ਸਾਡੇ ਪਿੰਡ 'ਚ ਤਿੰਨ ਵੇਲਣ ਘੱਲ ਦਿਓ, ਨਹੀਂ ਅੱਗ ਲਾਉਂਦੇ, ਬਿਲਕੁਲ ਨਹੀਂ ਲਾਉਂਦੇ। ਕਹਿੰਦੇ ਜੀ ਕਰਦੇ ਆ ਪ੍ਰੋਗਰਾਮ, ਏਡੀਓ ਨਾਲ ਨਾਲ ਸੀ, ਉਹ ਵੀ ਕਹਿੰਦਾ ਕਰਦੇ ਆ। ਸਾਡੇ ਘਰੇ ਦਾ ਅਜੇ ਕੱਖ ਵੀ ਨਹੀਂ ਗਿਆ ਸਾਡੇ ਪਿੰਡ ਦੇ ਵਿੱਚ, ਤੇ ਦੂਜੇ ਪਿੰਡਾਂ 'ਚ ਗਿਆ, ਕਿਸੇ 'ਚ ਨਹੀਂ ਗਿਆ। ਇਸ ਕਰਕੇ ਸਮੁੱਚੇ ਲੋਕਾਂ ਦੇ, ਸਮੁੱਚੇ ਪਿੰਡਾਂ ਦੇ ਵਿੱਚ ਆਪਣੇ ਮਸ਼ੀਨਰੀ ਘੱਲੋ ਜਾਂ ਸਮੁੱਚੇ ਲੋਕਾਂ ਨੂੰ ਸਹਾਇਤਾ ਦਿਓ, ਅਸੀਂ ਨਹੀਂ ਅੱਗ ਲਾਉਣਾ। ਅਸੀਂ ਇਸੇ ਕਰਕੇ ਮੰਗ ਪੱਤਰ ਦੇਣ ਆਏ ਆ ਵੀ ਜੇ ਇਸ ਮੰਗ ਪੱਤਰ ਤੇ ਮਾਣਯੋਗ ਸਾਡਾ ਮੰਗ ਪੱਤਰ ਮਾਣਯੋਗ ਚੀਫ ਮਿਨਿਸਟਰ ਮਾਨ ਤੇ ਪਹੁੰਚਾ ਦਿਓ, ਫਿਰ ਅਸੀਂ ਸੰਦ ਘਰ ਤੇ ਸਾਧਨ ਘਰ ਤੇ ਨਹੀਂ ਅੱਗ ਲਾਵਾਂਗੇ, ਤੇ ਨਹੀਂ ਫਿਰ ਭਾਈ ਸਾਡੀਆਂ ਮਜਬੂਰੀਆਂ ਹੋ ਗਈਆਂ ਕਿਸਾਨਾਂ ਦੀਆਂ, ਮਜਬੂਰੀ ਕਰਕੇ ਸਾਨੂੰ ਅੱਗ ਲਾਉਣੀ ਪੈਂਦੀ ਹੈ, ਨਹੀਂ ਅਸੀਂ ਲਾਉਂਦੇ ਨਹੀਂ। ਸਾਨੂੰ ਨਹੀਂ ਦੀਂਹਦਾ ਵੀ ਸਾਨੂੰ ਦਮਾ ਹੋਊਗਾ, ਸਾਨੂੰ ਨਹੀਂ ਦੀਂਹਦਾ ਪ੍ਰਦੂਸ਼ਣ ਹੋਊਗਾ, ਟੀਬੀ ਹੋਊਗੀ, ਸਾਨੂੰ ਨਹੀਂ ਦੀਂਹਦਾ ਸਾਨੂੰ ਕੈਂਸਰ ਹੋਊਗਾ, ਪਰ ਸਾਡੀਆਂ ਮਜਬੂਰੀਆਂ ਨੇ। ਮੈਂ ਪੁੱਛਣਾ ਚਾਹੁੰਦਾ, ਅਸੀਂ ਤਾਂ ਪਾਣੀ ਪੀਂਦੇ ਆ, ਤੇ ਜਦੋਂ ਤੁਸੀਂ ਇਹਨਾਂ ਦਫ਼ਤਰਾਂ 'ਚ ਆਉਂਦੇ ਨਾ, ਤੇ ਪਤਾ ਕਿਹੜਾ ਪੀਂਦੇ ਨੇ? ਇਹ ਬੋਤਲ ਵਾਲਾ ਪਾਣੀ ਬਿਸਲਰੀ ਵਾਲਾ ਪੀਂਦੇ ਨੇ। ਅਸੀਂ ਇਹ ਵੀ ਕਹਿੰਦੇ ਆ, ਪੰਜਾਬ ਦਾ ਸਾਰਾ ਪਾਣੀ ਇਹ ਕੱਢ ਕੱਢ ਕੇ ਖਤਮ ਕਰੀ ਜਾਂਦੇ ਆ ਬਿਸਲਰੀ ਵਾਲੀਆਂ ਕੰਪਨੀਆਂ, ਉਹਨਾਂ ਤੇ ਕਿਉਂ ਨਹੀਂ ਰੋਕ ਲਾਉਂਦੇ?
ਪੰਜਾਬ ਦਾ ਪਾਣੀ ਦਾ ਬਾਹਰ ਜਾ ਰਿਹਾ, ਮੁ- ਮੁੱਲ ਵਿਕ ਰਿਹਾ, ਉਹਨਾਂ ਤੇ ਕਿਉਂ ਨਹੀਂ ਰੋਕ ਲਾਉਂਦੇ? ਇਸ ਕਰਕੇ ਕਿਸਾਨ ਵੀਰੋ, ਹੁਣ ਆਪਾਂ ਢਾਈ ਵਜੇ ਮੰਗ ਪੱਤਰ ਦੇਵਾਂਗੇ ਤੇ ਹੁਣ ਮੇਰੇ ਤੋਂ ਬਾਅਦ ਤੁਹਾਡੇ ਨਾਲ ਸੁਖਵੀਰ ਸਿੰਘ ਖਾਰਾ ਤੁਹਾਡਾ ਮਨੋਰੰਜਨ ਕਰੂਗਾ ਤੇ ਨਾਰੇ ਲਾਓ ਦੋ ਚਾਰ, ਨਾਰਿਆਂ ਦਾ ਜਵਾਬ ਨਾਰਿਆਂ 'ਚ ਦੇਣਾ। ਤੇ ਨਾਲ ਮੈਂ ਇੱਕ ਬੇਨਤੀ ਕਰਦਾ, ਜਾਂ ਕੁਝ ਬੰਦੇ ਮੇਰੇ ਨਾਲ ਸਰਦੂਲਗੜ੍ਹ ਮੰਡੀ 'ਚ ਚੱਲਿਓ। ਉਹ ਗਿੱਲ ਦਾ ਭਤੀਜਾ ਆਪਣੇ ਨਾਲ ਕੰਮ ਬੜਾ ਕੀਤਾ, ਕੀ ਹੋ ਗਿਆ ਜੀ? ਹੁਣ ਰੋਡੂ 'ਚ ਕੰਮ ਕਰ ਰਿਹਾ। ਆਪਣਾ ਕੰਮ ਕੋਈ ਵੀ ਬੰਦਾ ਹੋਵੇ, ਉਹਦੀ ਲੜਾਈ ਲੜਨੀ, ਧੱਕੇ ਦੇ ਬਰਾਬਰ ਖੜਨਾ। ਸਾਨੂੰ ਸ਼ਹਿਰ ਦੀ ਨਹੀਂ, ਸਾਨੂੰ ਰਹਿ ਦੀ ਆ, ਰਾਹ ਦੀ ਪੈ ਦੀ ਆ। ਇਸ ਕਰਕੇ ਅੱਜ ਉਹਦਾ ਝੋਨਾ ਵੀ ਵੇਚਣਾ, ਉਹ ਰੋਈ ਜਾਂਦਾ ਸੀ, ਕਹਿੰਦਾ ਮੇਰਾ ਤਾਇਆ ਤੁਹਾਡੇ ਨਾਲ ਬੜਾ ਚਿਰ ਕੱਟ ਗਿਆ, ਹੁਣ ਅਸੀਂ ਰੋਦੂ ਨਾਲ ਜਾਂਦੇ ਆ। ਮੈਂ ਕੋਈ ਨਹੀਂ, ਰੋਦੂ ਨਾਲ ਜਾਓ ਜੀ ਆਇਆ, ਪਰ ਅਸੀਂ ਤੁਹਾਡੇ ਕੰਮ 'ਚ ਮੈਂ ਆ ਰਿਹਾ। ਅਸੀਂ ਇਹ ਤਿੰਨ ਵਜੇ ਤੋਂ ਬਾਅਦ ਉੱਥੇ ਵੀ ਚੱਲਾਂਗੇ। ਪੰਜ ਦਸ ਬੰਦਿਆਂ ਦੀ ਬੇਨਤੀ ਹੈ, ਮੇਰੇ ਨਾਲ ਚੱਲਿਓ। ਤੇ ਹੁਣ ਮੈਂ ਇੰਨੀਆਂ ਗੱਲਾਂ ਕਰਦਾ, ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਰੇ ਲਾਇਓ ਦੋ ਚਾਰ, ਜਿਹੜਾ ਭਗਵੰਤ ਮਾਨ ਦੀਆਂ ਜੜ੍ਹਾਂ ਹਿਲਾ ਦੇ, ਐਸਡੀਐਮ ਨੂੰ ਬਾਹਰ ਕੱਢ ਕੇ ਲੈ ਆਵੇ। ਤੁਸੀਂ ਜੇ ਜਾਗਰਤ ਹੀ ਹੋਣਾ, ਆਹ ਧਰਨੇ ਕਰਨ ਦੀ ਲੋੜ ਨਹੀਂ। ਜਿੱਦੇ ਤੁਸੀਂ ਜਾਗਰਤੀ ਹੋਵੇ, ਜਿੰਨੇ ਵੀ ਅਫਸਰ ਨੇ ਤੁਹਾਡੇ ਨੌਕਰ ਨੇ, ਪਾ ਕੇ ਗਲ 'ਚ ਸਾਫੇ ਸਾਰੇ ਕੰਮ ਲਾਂਗੇ। ਤੁਹਾਡੇ ਤੇ ਟੈਕਸ ਪੈਂਦਾ, ਤੁਸੀਂ ਇਹਨਾਂ ਨੂੰ ਤਨਖਾਹ ਦਿੰਦੇ ਆ। ਜਿਵੇਂ ਤੁਹਾਡੇ ਨਾਲ ਸੀਰੀ ਹੁੰਦਾ, ਸਾਡੇ ਸੀਰੀ ਨੇ, ਪਰ ਹੁਣ ਤੁਹਾਡੇ ਅਫਸਰ ਨੇ। ਅਜੇ ਤੁਸੀਂ ਜਾਗਰਤੀ ਨਹੀਂ। ਜਿੱਦੇ ਜਾਗਰਤੀ ਹੋ ਗਏ, ਉਦੋਂ ਅਸੀਂ ਆਪਣੇ ਕੰਮ ਲੈਣੇ ਸਿੱਖ ਲਾਂਗੇ। ਹੁਣ ਤਾਂ ਜਿੰਨੇ ਤੁਸੀਂ ਆਏ ਆ, ਤੁਸੀਂ ਸਾਰੇ ਸਪੀਕਰਾਂ 'ਚ ਬੋਲੇ, ਸਾਰੇ ਪਿੰਡਾਂ ਦੇ ਵਿੱਚ ਬੋਲੇ, ਲੋਕਾਂ ਦੀ ਅੱਖ ਨਹੀਂ ਖੁੱਲੀ। ਅੱਖ ਉਦੋਂ ਖੁੱਲੂਗੀ ਆ ਦਸਾਂ ਦੇ ਦਿਨਾਂ ਨੂੰ, ਫਿਰ ਤੁਹਾਡੇ ਕੋਲ ਹੀ ਆਉਣਗੇ ਸਾਰੇ, ਪ੍ਰਧਾਨ ਜੀ ਆਈ ਕਰਾ, ਪ੍ਰਧਾਨ ਜੀ ਆਈ ਕਰਾ। ਹੁਣ ਤੁਸੀਂ ਉਹਨਾਂ ਨੂੰ ਯਾਦ ਨਹੀਂ ਗੇ। ਆਪਾਂ ਲੜਾਈ ਸਾਰੇ ਲੋਕਾਂ ਦੀ ਲੜਨੀ ਆ, ਇੱਕ ਦੀ ਨਹੀਂ ਲੜਨੀ। ਮੇਰੀ ਨਹੀਂ ਇਹ ਲੜਾਈ, ਮੇਰੇ ਪਿੰਡ ਦੀ ਨਹੀਂ ਲੜਾਈ, ਇੱਕ ਜ਼ਿਲ੍ਹੇ ਦੀ ਨਹੀਂ ਲੜਾਈ, ਇਹ ਸਮੁੱਚੇ ਪੰਜਾਬ ਦੀ ਲੜਾਈ ਆ। ਲੜਨੀ ਆ, ਲੜਦੇ ਰਹਾਂਗੇ। ਹੱਕ ਮੰਗਣੇ ਨੇ, ਮੰਗਦੇ ਰਹਾਂਗੇ। ਤੇ ਸੰਦ ਇਹਨਾਂ ਦੇ ਮੰਗਦੇ ਆ, ਮੰਗਾਂਗੇ ਵੀ, ਤੇ ਜੇ ਸੰਦ ਨਾ ਪਾਏ ਤੇ ਫਿਰ ਕਰਾਂਗੇ ਵੀ ਕੀ? ਇੰਨੀਆਂ ਗੱਲਾਂ ਕਰਦਾ, ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਰੇ ਜੀ।
ਲਾਉਣੇ ਫਿਰ ਸਾਰੇ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਭਗਵੰਤ ਮਾਨ ਹਾਏ ਹਾਏ, ਰੱਜ ਕੇ ਪਿੱਟੋ ਹਾਏ ਹਾਏ। ਜਦ ਤੱਕ ਦੁਖੀ ਕਿਸਾਨ ਰਹੂਗਾ, ਜਦ ਤੱਕ ਦੁਖੀ ਕਿਸਾਨ।
ਮਜ਼ਦੂਰ ਰਹੂਗਾ। ਮੰਗ ਮੰਗ ਕੇ ਦੇਖ ਲਿਆ, ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ ਜੇਲ੍ਹਾਂ ਥਾਣੇ? ਵੋਟ ਪਕੌੜਿਆਂ ਦਾ ਨਾ ਚਾਹ ਕਰੋ, ਵੋਟ ਪਕੌੜਿਆਂ ਦਾ ਨਾ ਚਾਹ ਕਰੋ। ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਹੀਰਕੇ ਜਿੰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ, ਮਜ਼ਦੂਰ ਕਿਸਾਨ ਦਾ ਏਕਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।